ਸਰਦਾਰ ਸਾਹਿਬ ਇਹ ਗੱਲ ਇਹ ਕਿਹੜੀ ਕੈਬਨਿਟ ਜੀ ਉਸ ਸਮਾਂ ਦੇ ਜਿਹੜੇ ਮੰਤਰੀ ਸੀ ਜਿਹੜੀ ਕੈਬਨਿਟ ਹੈ ਉਹ ਤੇ ਇਸ ਵੇਲੇ ਭਗਵੰਤ ਸਿੰਘ ਮਾਨ ਦੀ ਹੈ ਮੇਰੀ ਕੈਬਨਿਟ 2007 ਤੋਂ ਲੈ ਕੇ 2017 ਤੱਕ ਜਿਹੜੇ ਕੈਬਨਿਟ ਵਜ਼ੀਰ ਰਹੇ ਚਾਰ ਵਜ਼ੀਰਾਂ ਦੇ ਨਾਲ ਅਜ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਕਹਿੰਦੇ ਮੈਂ ਨਮਾਣੇ ਸਿੱਖ ਦੇ ਤੌਰ ਤੇ ਆ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਕੇ ਮਾਫੀਨਾਮਾ ਰੱਖਿਆ ਪਹਿਲਾਂ ਤੇ ਮੇਰੀ ਬੇਨਤੀ ਹੈ ਕਿ ਸ਼ਾਇਦ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੰਥਕ ਮਰਿਆਦਾ ਦਾ ਹੀ ਨਹੀਂ ਪਤਾ ਸ਼ਿਆਦ ਨੂੰ ਇਹ ਵੀ ਨਹੀਂ ਪਤਾ ਕਿ ਜਿਹੜਾ ਤਨਖਾਈ ਆ ਹੁੰਦਾ ਉਹ ਉਨੀ ਚਿਰ ਤੱਕ ਸ਼੍ਰੀ ਅਕਾਲਤਾ ਸਰਬ ਤੇ ਨਹੀਂ ਜਾ ਸਕਦਾ ਜਿੰਨੀ ਚਿਰ ਤੱਕ ਸਿੰਘ ਸਾਹਿਬ ਉਹਨਾਂ ਨੂੰ ਖਿਮਾ ਜਾਚਨਾ ਕਰਨ ਦੀ ਲਈ ਬੁਲਾਉਂਦੇ ਨਹੀਂ ਕਿਉਂਕਿ ਇਹ ਇਹ ਪਹਿਲਾਂ ਜਾ ਕੇ ਉੱਥੇ ਚਿੱਠੀ ਦੇਣਗੇ ਚਿੱਠੀ ਭੇਜਣਗੇ ਕਿ ਸਾਨੂੰ ਮੌਕਾ ਦਿੱਤਾ ਜਾਵੇ ਮੈਂ ਉੱਥੇ ਖਿਮਾ ਜਾਚਨਾ ਕਰਨਾ ਚਾਹੁੰਦਾ ਤੇ ਫਿਰ ਉੱਥੇ ਜਾਣਗੇ ਕਿਉਂਕਿ ਸ਼੍ਰੀ ਅਕਾਲਤਾ ਸਰਬ ਦੇ ਉੱਤੇ ਪਹਿਲਾਂ ਜਾ ਨਹੀਂ ਸਕਦੇ ਕੁਰਦਵਾਰਾ ਸਾਹਿਬ ਵਿੱਚ ਵੀ ਜਾ ਸਕਦੇ ਆ ਲੇਕਿਨ ਨਾ ਉਹਨਾਂ ਦੀ ਕੜਾ ਪ੍ਰਸ਼ਾਦ ਦੀ ਦੇਖ ਪ੍ਰਵਾਨ ਕੀਤੀ ਜਾ ਸਕਦੀ ਹੈ ਤੇ ਨਾ ਉਹਨਾਂ ਦੀ ਅਰਦਾਸ ਕੀਤੀ ਜਾ ਸਕਦੀ ਹੈ ਪਹਿਲਾਂ ਤੇ ਗੱਲ ਨੂੰ ਸਮਝੀ ਲੋ ਇਹ ਕੋਈ ਧਾਰਮਿਕ ਮਰਿਆਦਾ ਨਹੀਂ ਇਹ ਕੋਈ ਸਾਡੀਆਂ ਪੰਥਕ ਤੌਰ ਦੇ ਉੱਤੇ ਪਰੰਪਰਾਵਾਂ ਨੇ ਮੈਨੂੰ ਸਮਝ ਨਹੀਂ ਆਂਦੀ ਕਿ ਸਰਦਾਰ ਸੁਖਵੀਰ ਸੇ ਬਾਦਲ ਗੁਨਾਹ ਤੇ ਗੁਨਾਹ ਕਿਉਂ ਕਰ ਰਹੇ ਸ਼੍ਰੀ ਅਕਾਲ ਸਰ ਸਾਹਿਬ ਦਾ ਕੱਲ ਹੁਕਮ ਹੋਇਆ ਕਿ ਇਹਨਾਂ ਨੂੰ ਤਰਖਾਇਆ ਕੀਤਾ ਗਿਆ ਔਰ ਤਨਖਾਈ ਜਾਂ ਪਤਿਤ ਬੰਦਾ ਸ਼੍ਰੋਮਣੀ ਕਾਲੀ ਦਾ ਪ੍ਰਧਾਨ ਨਹੀਂ ਬਣ ਸਕਦਾ ਉਹਨੂੰ ਇਮੀਡੀਏਟਲੀ 50 ਮਿੰਟਾਂ ਵਿੱਚ ਅਸਤੀਫਾ ਦੇਣਾ ਬੰਦਾ ਸੀ ਜਿਹੜਾ ਵਿਅਕਤੀ ਕਹਿੰਦਾ ਮੈਂ ਨਿਮਾਨਾ ਬਣ ਕੇ ਜਾ ਰਿਹਾ ਹਾਂ ਉਹ ਇੱਕ ਪ੍ਰਧਾਨਗੀ ਨਹੀਂ ਛੱਡ ਰਿਹਾ ਤੇ ਨਿਮਾਨਾ ਕਿੱਥੋਂ ਬਣ ਗਿਆ ਨਿਮਾਨਾ ਮਨੋਂ ਬੰਨਣਾ ਹੁੰਦਾ ਹੈ ਨਾ ਕਿ ਲੋਕਾਂ ਨੂੰ ਸ਼ੋਅ ਕਰਕੇ ਬੰਨਣਾ ਹੁੰਦਾ ਇਸ ਕਰਕੇ ਮੈਂ ਸਭ ਦੀ ਹੈ ਕਿ ਉਹ ਸਾਰੇ ਸ਼੍ਰੀ ਕਾਲਤਰ ਸਾਹਿਬ ਦੇ ਉੱਤੇ ਵੀ ਡਰਾਮੇ ਕਰਕੇ ਲੋਕਾਂ ਨੂੰ ਗਮਰਾ ਕਰ ਰਹੇ ਬੜੀ ਅਫਸੋਸ ਦੀ ਗੱਲ ਹੈ ਇਹ ਤਾਂ ਗੁਰੂ ਹਰਗੋਬਿੰਦ ਸਾਹਿਬ ਹੀ ਇਹਦਾ ਨਵੇੜਾ ਕਰ ਸਕਦਾ ਅਸੀਂ ਕੀ ਕਹਿ ਸਕਦੇ ਪਰ ਇਸ ਮੈਨੂੰ ਲੱਗਦਾ ਹੈ ਕਿ ਕੁਝ ਜਿਹੜਾ মিডিਆ ਨੂੰ ਜਾਂ ਸੋਸ਼ਲ ਮੀਡੀਆ ਤੇ ਆਪਣਾ ਸਿਰਫ ਪੋਣਾ ਚਾਹੁੰਦੇ ਆ ਕਿ ਮੈਨੂੰ ਕੋਈ ਪਰਵਾਹ ਨਹੀਂ ਮੈਨੂੰ ਕੋਈ ਤਨਖਾਈ ਆ ਦੀ ਕਹ ਦੇਵੇ ਮੈਨੂੰ ਕੋਈ ਸਜ਼ਾ ਲਾ ਦੇਵੇ ਮੈਂ ਤੇ ਆਪਣੀ ਮਰਜ਼ੀ ਕਰਦਾ ਸੋ ਇਹ ਗੱਲਾਂ ਜਿਹੜੀਆਂ ਸੋਭਾ ਨਹੀਂ ਦਿੰਦੀਆਂ ਨੰਬਰ 1 ਨੰਬਰ 2 ਤਖਤ ਦੇ ਜਥੇਦਾਰ ਸਾਹਿਬ ਵੱਲੋਂ ਜਦੋਂ ਐਲਾਨ ਕੀਤਾ ਗਿਆ ਸੀ ਉਦੋਂ ਇਹ ਕਿਹਾ ਗਿਆ ਸੀ ਕਿ 15 ਦਿਨਾਂ ਦੇ ਵਿੱਚ ਵਿੱਚ ਜਿਹੜੀ ਉਸ ਵੇਲੇ ਦੀ ਕੈਬਨਿਟ ਸੀ ਉਹ پیش ਹੋ ਕੇ ਆਪਣਾ ਉਹ ਉਹ ਪਹਿਲਾਂ ਆ ਕੇ ਸਪਸ਼ਟੀਕਰਨ ਦੇਵੇ ਹੁਣ ਸਪਸ਼ਟੀਕਰਨ ਪਹਿਲਾਂ ਸਾਰਿਆਂ ਦਾ ਆਏਗਾ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਬੁਲਾਇਆ ਜਾਏਗਾ ਕਿਉਂਕਿ ਜਿਹਨਾਂ ਸਪਸ਼ਟੀਕਰਨ ਦੇਣਾ ਉਹਨਾਂ ਨੇ ਵੀ ਜਿਸ ਤਰ੍ਹਾਂ ਇੱਕ ਗਵਾਹੀ ਦੇ ਤੌਰ ਦੇ ਉੱਤੇ ਦੱਸ ਰਿਹਾ ਹੈ ਕਿ ਇਹ ਘਟਨਾ ਕਿੱਦਾਂ ਹੋਈ ਕੌਣ-ਕੌਣ ਇਹਨੂੰ ਜਾਣਦਾ ਕਿਹਦੇ ਨਾਲ ਸਲਾਹ ਹੋਈ ਕਿਹਦੇ ਨਾਲ مشورہ ਹੋਇਆ ਕਿਹਦੇ ਸਾਹਮਣੇ ਫੈਸਲੇ ਕੀਤੇ ਗਏ ਇਹ ਸਾਰੇ ਕੈਬਨਰ ਮੰਤਰੀ ਜਿਹੜੇ ਰਹੇ ਆ ਇਹਨਾਂ ਨੇ ਜਾ ਕੇ ਪ러스 ਸਪਸ਼ਟੀਕਰਨ ਦੇਣਾ 15 ਦਿਨ ਦੇ ਵਿੱਚ ਇਹਨਾਂ ਨੂੰ ਸਪਸ਼ਟੀਕਰਨ ਦੇਣਾ ਉਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਦਲ ਟਾਈ ਮੰਗਣਗੇ ਫਿਰ ਉਹਨਾਂ ਨੂੰ ਟਾਈ ਮਿਲੇਗਾ ਪਤਾ ਨਹੀਂ ਕਿਉਂ ਇਹਦਾ ਮਤਲਬ ਕਿ ਇਹ ਸ਼੍ਰੋ